ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮੋਹਾਲੀ ਦੀ ਅਦਾਲਤ ਨੇ Bikram Singh Majithia ਨੂੰ ਦਿੱਤਾ ਵੱਡਾ ਝਟਕਾ। Bikram Singh Majithia ਨੇ ਜ਼ਮਾਨਤ ਦੀ ਪਟੀਸ਼ਨ ਦਾਇਰ ਕੀਤੀ ਸੀਗੀ ਉਹਨਾਂ ਦੇ ਵਕੀਲਾਂ ਵੱਲੋਂ, ਪਰ ਮੋਹਾਲੀ ਦੀ ਅਦਾਲਤ ਨੇ Bikram Singh Majithia, ਉਹਨਾਂ ਦੇ ਵਕੀਲਾਂ ਨੂੰ ਔਰ ਉਹਨਾਂ ਦੀ ਪਤਨੀ ਗਨੀਵ ਕੌਰ ਨੂੰ ਵੱਡਾ ਝਟਕਾ ਦਿੱਤਾ। ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਸਾਰੇ ਰਸਤੇ ਹੋਏ ਬੰਦ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ, ਦੂਜੇ ਪਾਸੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਅਤੇ ਤੀਜੀ ਧਿਰ ਪੰਜਾਬ ਪੁਲਿਸ ਅਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਯਾਨੀ ਕਿ ਸਾਰੇ ਰਸਤੇ ਪੂਰੀ ਤਰ੍ਹਾਂ Bikram Majithia ਦੇ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਜੇਲ੍ਹ ਦੇ ਵਿੱਚ ਬੈਠ ਕੇ ਵੱਡੇ ਪੱਧਰ ਤੇ ਕਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ Bikram Majithia ਦੇ ਵਕੀਲਾਂ ਹੋਣਾਂ ਵੱਲੋਂ ਅਤੇ ਦੂਸਰੇ ਪਾਸੇ ਗਨੀਵ ਕੌਰ ਮਜੀਠੀਆ ਵੱਲੋਂ। ਹਾਲਾਂਕਿ ਸੁਖਬੀਰ ਸਿੰਘ ਬਾਦਲ Bikram Majithia ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਖਲ ਅੰਦਾਜ਼ੀ ਨਹੀਂ ਕਰ ਰਿਹਾ। ਉਹਨੂੰ ਪਤਾ ਹੈ ਕਿ ਜੇਕਰ ਮੈਂ ਤੂੰ ਤੜਿੱਕ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਤਾਂ ਮੈਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ, ਮੈਨੂੰ ਵੀ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਹੈ। Bikram Majithia ਉੱਤੇ ਪਰਚੇ ਤੇ ਪਰਚੇ ਹੋ ਰਹੇ ਨੇ, ਮਲਟੀਪਲ ਕੇਸ ਦਾਇਰ ਕਰ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਪਹਿਲਾ ਮਾਮਲਾ ਸੀ 540 ਕਰੋੜ ਰੁਪਏ ਦਾ, ਹੁਣ ਮਾਮਲਾ ਹੈ 700 ਕਰੋੜ ਰੁਪਏ ਦਾ। 40,000 ਪੰਨਿਆਂ ਦੀ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ, ਕਿਉਂਕਿ ਮੋਹਾਲੀ ਦੀ ਸਥਾਨਕ ਵੱਲੋਂ ਜਿਹੜੀ ਹੈ ਪਟੀਸ਼ਨ ਦਾਇਰ ਕੀਤੀ ਗਈ ਸੀ Bikram Majithia ਵੱਲੋਂ ਕਿ ਮੈਨੂੰ ਜ਼ਮਾਨਤ ਮਿਲੇ, ਮੈਂ ਬੇਕਸੂਰ ਹਾਂ, ਮੈਂ ਨਿਰਦੋਸ਼ ਹਾਂ। ਉਸ ਉੱਤੇ ਕੋਕੇ ਜੜ ਦਿੱਤੇ ਨੇ ਮੋਹਾਲੀ ਦੀ ਸਥਾਨਕ ਅਦਾਲਤ ਨੇ। ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਸਮੇਂ-ਸਮੇਂ ਤੇ ਚੂੜੀ ਟਾਈਟ ਕਰ ਦਿੱਤੀ ਜਾਂਦੀ ਹੈ Bikram Majithia ਦੀ, ਕਿਉਂਕਿ Bikram Majithia ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਸ਼ਬਦੀ ਹਮਲਾ, ਕੋਈ ਵਿਅੰਗ ਕੀਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਪੱਕੇ ਪੈਰੀਂ ਹੱਥ ਪਾਏ ਨੇ Bikram Majithia ਨੂੰ, Bikram Majithia ਨੂੰ ਲੰਮਾ ਸਮਾਂ ਜੇਲ੍ਹ ਹੋਵੇਗੀ। ਅੱਜ ਫਿਰ ਦੁਬਾਰਾ ਪੇਸ਼ੀ ਹੋਈ Bikram Majithia ਦੀ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ। ਇੱਕ ਪਾਸੇ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ, ਦੂਸਰੇ ਪਾਸੇ 400 ਤੋਂ ਵੱਧ ਬੈਂਕ ਖਾਤੇ ਜਿੱਥੇ Bikram Majithia ਨੇ ਆਪਣੇ ਕਾਲੇ ਪੈਸੇ ਨੂੰ ਵਾਈਟ ਮਨੀ ਦਾ ਰੂਪ ਦਿੱਤਾ ਤੇ 200 ਤੋਂ ਵੱਧ ਬੰਦੇ ਗਵਾਹ ਖੜੇ ਕੀਤੇ ਗਏ। ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਕਈ ਪੋਲੀਟੀਕਲ ਲੀਡਰ ਇਸ ਦੇ ਵਿੱਚ ਇਨਵੋਲਵ ਸੀ। ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਆਪੋ ਆਪਣੇ ਝੱਗੇ ਝਾੜ ਕੇ ਸਾਰੇ ਦੋਸ਼ ਬਲੇਮ ਲਗਾ ਦਿੱਤੇ Bikram Majithia ਤੇ। ਹਾਲਾਂਕਿ Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਮੇਰੇ ਉੱਤੇ ਏਡੀ ਵੱਡੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੀਆਂ ਮੁਸ਼ਕਲਾਂ ਦਿਨ ਬਰ ਦਿਨ ਵਧਦੀਆਂ ਜਾਂਦੀਆਂ ਹਨ। ਜਿਵੇਂ ਜਿਵੇਂ ਦਿਨ ਪੈਂਦੇ ਜਾਂਦੇ ਹਨ, ਉਵੇਂ ਨਾਲ ਦੀ ਨਾਲ ਹੀ ਨਵੇਂ ਕੇਸ, ਨਵੀਆਂ ਫਾਈਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਜੀਲੈਂਸ ਨੂੰ ਲੈ ਕੇ ਖੋਲ੍ਹ ਰਹੇ ਨੇ। ਹੁਣ ਦੱਸਿਆ ਜਾ ਰਿਹਾ ਹੈ ਕਿ ਇੱਕ ਪਾਸੇ ਸੰਮਨ ਜਾਰੀ ਕਰ ਦਿੱਤੇ ਨੇ Bikram Majithia ਨੂੰ ਤੇ ਦੂਸਰੇ ਪਾਸੇ ਮੋਹਾਲੀ ਦੀ ਸਥਾਨਕ ਨੇ ਅੱਜ ਇੱਕ ਵਾਰ ਫਿਰ ਵੱਡਾ ਝਟਕਾ ਦਿੱਤਾ ਹੈ Bikram Majithia ਨੂੰ। Bikram Majithia ਦੀ ਨਿਆਂਇਕ ਹਿਰਾਸਤ ਫਿਰ ਵੱਧ ਗਈ ਹੈ, ਯਾਨੀ ਕਿ 4 ਵਾਰ 14-14 ਦਿਨ Bikram Majithia ਦੀ ਨਿਆਂਇਕ ਹਿਰਾਸਤ ਵਧੀ। 59ਵੇਂ ਦਿਨ ਚਲਾਨ ਪੇਸ਼ ਕੀਤਾ ਗਿਆ ਪੰਜਾਬ ਸਰਕਾਰ, ਪੰਜਾਬ ਪੁਲਿਸ, ਵਿਜੀਲੈਂਸ ਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਵੱਲੋਂ ਅਤੇ ਵਕੀਲਾਂ ਨੇ ਚੰਗੀ ਤਰ੍ਹਾਂ ਉਸ ਕੇਸ ਦੇ ਉੱਤੇ ਕੋਕੇ ਜੜ ਦਿੱਤੇ ਨੇ। ਉਹਨਾਂ ਕਿੱਲਾਂ ਨੂੰ ਪੱਟਣਾ ਬੇਹੱਦ ਮੁਸ਼ਕਲ ਹੋ ਗਿਆ ਹੈ Bikram Majithia ਵਾਸਤੇ, ਕਿਉਂਕਿ Bikram Majithia ਦੇ ਨਾਲ ਨਾਲ ਹੁਣ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਸਤਿਆਜੀਤ ਮਜੀਠੀਆ, ਉਹਨਾਂ ਦੇ ਮਾਤਾ ਅਤੇ ਉਹਨਾਂ ਦੇ ਸਾਲੇ ਵੀ ਇਨਵੋਲਵ ਹੋਣਗੇ ਇਸ ਕੇਸ ਵਿੱਚ, ਕਿਉਂਕਿ ਭਾਵੇਂ ਚੁਣੌਤੀ ਦਿੱਤੀ ਗਈ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਵੱਲੋਂ, ਗਨੀਵ ਕੌਰ ਮਜੀਠੀਆ ਨੇ ਚੁਣੌਤੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਮੈਂ ਆਪਣੀਆਂ ਜਾਇਦਾਦਾਂ ਦੇ ਦਸਤਾਵੇਜ਼ ਤੁਹਾਨੂੰ ਮੁਹੱਈਆ ਨਹੀਂ ਕਰਵਾਵਾਂਗੀ, ਨਾ ਦਿਖਾਵਾਂਗੀ। ਹੁਣ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਥੋੜੇ ਹੀ ਦਿਨਾਂ ਬਾਅਦ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਆਪਣਾ ਪੱਖ ਰੱਖਣਗੇ ਕਿ ਗਨੀਵ ਕੌਰ ਦੀ ਮਜੀਠੀਆ ਦੀ ਜਾਇਦਾਦਾਂ ਦੇ ਵੇਰਵੇ ਸਾਨੂੰ ਕਿਉਂ ਜ਼ਰੂਰੀ ਨੇ, ਕਿਉਂਕਿ 540 ਕਰੋੜ ਰੁਪਏ ਤੋਂ ਲੈ ਕੇ ਹੁਣ ਮਾਮਲਾ ਪਹੁੰਚ ਗਿਆ ਹੈ 7 ਕਰੋੜ 700 ਕਰੋੜ ਦਾ। ਸੂਤਰਾਂ ਦੇ ਹਵਾਲੇ ਹੁਣ ਖਬਰ ਆ ਰਹੀ ਹੈ ਕਿ ਆਮਦਨ ਤੋਂ ਵੱਧ ਮਾਮਲੇ ਵਿੱਚ ਗ੍ਰਿਫਤਾਰ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। Bikram Majithia ਨੂੰ ਅੱਜ ਮੋਹਾਲੀ ਦੀ ਅਦਾਲਤ ਵਿੱਚ ਨਿਆਂਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ 6 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਵਿੱਚ ਵਾਧਾ ਕੀਤਾ ਹੈ। ਜਾਣਕਾਰੀ ਅਨੁਸਾਰ Bikram Majithia ਦੀ ਅੱਜ ਅਦਾਲਤ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ੀ ਹੋਈ। ਇਸ ਦੇ ਨਾਲ ਹੀ ਮਜੀਠੀਆ ਦੀ ਬੈਰਕ ਬਦਲੀ ਦੀ ਅਰਜ਼ੀ ਦੇ ਬਾਅਦ ਦੁਪਹਿਰ ਤੱਕ ਸੁਣਵਾਈ ਹੋਈ। ਇਸ ਮੌਕੇ ਤੇ ਅਦਾਲਤ ਵਿਖੇ ਸਰਕਾਰੀ ਧਿਰ ਦੀ ਤਰਫ ਤੋਂ ਵਕੀਲ ਫੈਰੀ ਸੋਪਤ ਅਤੇ ਪ੍ਰੀਤ ਇੰਦਰਪਾਲ ਸਿੰਘ ਨੇ ਅਗਵਾਈ ਕੀਤੀ, ਜਦਕਿ ਬਚਾਅ ਧਿਰ ਦੀ ਤੋਂ ਵਕੀਲ ਐਸਐਚਓ ਧਨੋਆ ਡੀਐਸ ਸੋਪਤੀ ਅਦਾਲਤ ਵਿੱਚ ਮੌਜੂਦ ਰਹੇ। ਦੋਨਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਬੈਰਕ ਬਦਲੀ ਅਰਜ਼ੀ ਤੇ ਸੁਣਵਾਈ 30 ਅਗਸਤ ਤੱਕ ਮੁਲਤਵੀ ਕਰ ਦਿੱਤੀ ਹੈ। ਇਸ ਤੋਂ ਇਲਾਵਾ ਬਚਾਅ ਧਿਰ ਵੱਲੋਂ ਮਜੀਠੀਆ ਵਿਰੁੱਧ ਦਾਇਰ ਕੀਤੀ ਗਈ ਚਾਰਜਸ਼ੀਟ ਕਾਪੀ ਸਪਲਾਈ ਦੀ ਅਰਜ਼ੀ 2 ਸਤੰਬਰ ਨੂੰ ਤੈਅ ਕੀਤੀ ਹੈ, ਯਾਨੀ ਕਿ 6 ਸਤੰਬਰ ਤੱਕ ਫਿਰ Bikram Majithia ਦੀ ਨਿਆਂਇਕ ਹਿਰਾਸਤ ਵੱਧ ਗਈ ਹੈ, ਯਾਨੀ ਕਿ ਦਿਨ ਬਰ ਦਿਨ ਜਿਵੇਂ ਹੀ ਸਮਾਂ ਆਉਂਦਾ ਹੈ, ਨਿਆਂਇਕ ਹਿਰਾਸਤ ਵੱਧਦੀ ਜਾਂਦੀ ਹੈ, ਕਿਉਂਕਿ ਜਿਹੜੇ ਸਬੂਤ ਹੁਣ ਵਿਜੀਲੈਂਸ ਵੱਲੋਂ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਪੇਸ਼ ਕੀਤੇ ਗਏ ਨੇ, ਉਹ ਕਾਪੀਆਂ ਹੁਣ Bikram Majithia ਦੇ ਵਕੀਲਾਂ ਨੂੰ ਦਿੱਤੀਆਂ ਜਾਣਗੀਆਂ ਅਤੇ Bikram Majithia ਦੇ ਵਕੀਲ ਉਹਨਾਂ ਪੰਨਿਆਂ ਦੀ ਰਿਪੋਰਟ ਨੂੰ ਪੜ੍ਹ ਕੇ, ਉਹ ਰਿਪੋਰਟ ਨੂੰ ਪੜ੍ਹ ਕੇ ਉਸ ਤੋਂ ਬਾਅਦ ਉਸ ਕੇਸ ਦੀ ਤਿਆਰੀ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਬੂਤ ਇਕੱਠੇ ਕਰਕੇ ਮੋਹਾਲੀ ਦੀ ਅਦਾਲਤ ਵਿੱਚ ਦਿੱਤੇ ਜਾਣਗੇ, ਕਿਉਂਕਿ ਹੁਣ ਵਾਰ-ਵਾਰ ਸਿੱਟ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੇ ਨਾਲ ਇੰਟਰੋਗੇਸ਼ਨ ਕਰ ਰਹੇ ਨੇ। ਸਵਾਲ ਜਵਾਬ ਹਾਲੇ ਵੀ ਹੋ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਸਿੱਟ ਦੇ ਸਰਵ ਉੱਚ ਅਧਿਕਾਰੀ ਗਏ ਸੀ ਅਤੇ ਲਗਭਗ Bikram Majithia ਦੇ ਕੇਸ ਜਿਹੜਾ ਐਨਡੀਪੀਐਸ ਦਾ ਹੋਇਆ ਹੈ, 2.5 ਤੋਂ 3 ਘੰਟੇ ਪੁੱਛਗਿੱਛ ਕੀਤੀ। ਹਾਲਾਂਕਿ ਸਿੱਟ ਤੇ ਸਰਵ ਉੱਚ ਅਧਿਕਾਰੀਆਂ ਨੇ ਮੀਡੀਆ ਤੋਂ ਦੂਰੀ ਬਣਾਈ ਰੱਖੀ। ਇੱਕ ਵਾਰ ਫਿਰ Bikram Majithia ਦਾ ਇੱਕ ਹੋਰ ਰਸਤਾ ਜਿਹੜਾ ਹੈ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਧੰਨਵਾਦ।
Bikram Singh Majithia ਹੁਣ ਚਾਰੋਂ ਪਾਸਿਓਂ ਫਸ ਗਏ ਹੈਗੇ ਆ। ਕੋਈ ਵੀ ਰਾਹ ਜਿਹੜਾ ਉਹਨਾਂ ਦੇ ਨਿਕਲਣੇ ਦਾ ਨਹੀਂ ਛੱਡਿਆ ਹੈਗਾ ਸੀਐਮ ਭਗਵੰਤ ਮਾਨ ਨੇ, ਵਿਜੀਲੈਂਸ ਵਾਲਿਆਂ ਨੇ ਔਰ ਪੰਜਾਬ ਪ੍ਰਸ਼ਾਸਨ ਨੇ। ਹਰ ਪਾਸਿਓਂ ਉਹਨਾਂ ਨੂੰ ਘੇਰਾ ਪਾ ਲਿਆ ਹੈਗਾ ਵੈ ਔਰ ਉਹਨਾਂ ਦਾ ਹੁਣ ਬਚ ਕੇ ਨਿਕਲਣਾ ਮੁਸ਼ਕਿਲ ਹੈ। ਉਹਨਾਂ ਦੀਆਂ ਪਰੇਸ਼ਾਨੀਆਂ 'ਚ ਰੋਜ਼ ਬਰੋਜ਼ ਇਜ਼ਾਫਾ ਹੁੰਦਾ ਜਾ ਰਿਹਾ ਹੈਗਾ ਵੈ। ਕੋਈ ਵੀ ਚੀਜ਼ ਐਸੀ ਸਾਹਮਣੇ ਨਹੀਂ ਆ ਰਹੀ ਜਿਸ ਤੋਂ ਲੱਗੇ ਕਿ ਉਹਨਾਂ ਦੀਆਂ ਮੁਸ਼ਕਲਾਂ ਘੱਟ ਹੋ ਜਾਣਗੀਆਂ ਜਾਂ ਉਹਨਾਂ ਦੀ ਸਜ਼ਾ 'ਚ ਕਮੀ ਆ ਜਾਏਗੀ, ਕਿਉਂਕਿ ਹੁਣ ਮਾਮਲਾ ਜਿਹੜਾ ਵੈ ਉਹ 550 ਕਰੋੜ ਤੋਂ ਵੱਧ ਕੇ 700 ਕਰੋੜ ਦਾ ਹੋ ਗਿਆ ਵੈ ਔਰ 40,000 ਪੰਨਿਆਂ 'ਤੇ ਮੁਸ਼ਤਮਿਲ ਜਿਹੜੇ ਕਾਗਜ਼ਾਤ ਪੇਸ਼ ਕੀਤੇ ਗਏ ਹੈਗੇ ਆ, ਉਹਨਾਂ ਦੇ ਵਿੱਚ ਉਹ ਸਾਰੇ ਕਾਲੇ ਧੰਦੇ ਸ਼ਾਮਲ ਹੈ, ਉਹ ਸਾਰੀ ਡਿਟੇਲ ਸ਼ਾਮਲ ਹੈ ਜਿਸ ਦੇ ਜ਼ਰੀਏ ਗੈਰ ਕਾਨੂੰਨੀ ਸੰਪਤੀ ਬਣਾਈ ਗਈ, ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ ਔਰ ਕਾਲੀ ਜਿਹੜੀ ਆਮਦਨੀ ਸੀਗੀ ਉਹਨੂੰ ਕਿਸ ਤਰ੍ਹਾਂ ਵਾਈਟ ਮਨੀ 'ਚ ਚੇਂਜ ਕੀਤਾ ਗਿਆ, ਸਾਰੀ ਡਿਟੇਲ ਜਿਹੜੀ ਹੈ ਉਹਨਾਂ ਪੰਨਿਆਂ ਦੇ ਵਿੱਚ ਸ਼ਾਮਲ ਹੈਗੀ ਹੈ। Bikram Singh Majithia ਵੱਲੋਂ ਮੋਹਾਲੀ ਦੀ ਅਦਾਲਤ 'ਚ ਜ਼ਮਾਨਤ ਦੀ ਪਟੀਸ਼ਨ ਦਾਇਰ ਕੀਤੀ ਗਈ ਸੀ, ਪਰ ਮੋਹਾਲੀ ਦੀ ਅਦਾਲਤ ਨੇ ਉਹਨਾਂ ਨੂੰ ਵੱਡਾ ਝਟਕਾ ਦਿੱਤਾ ਔਰ ਮਜ਼ੀਦ 6 ਰੋਜ਼ ਦਾ ਰਿਮਾਂਡ ਜਿਹੜਾ ਵੈ ਉਹਨਾਂ ਦਾ ਵਧਾ ਦਿੱਤਾ ਗਿਆ ਵੈ। ਇਹ ਰਿਮਾਂਡ ਉਹਨਾਂ ਦਾ 4 ਦਫਾ ਵਧਿਆ ਹੈਗਾ ਵੈ ਔਰ ਮਜ਼ੀਦ ਜਿਹੜਾ ਵੈ ਉਹਨਾਂ ਦਾ ਰਿਮਾਂਡ ਵਧਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ Bikram Singh Majithia, ਉਹਨਾਂ ਦੇ ਵਕੀਲ ਔਰ ਉਹਨਾਂ ਦੀ ਪਤਨੀ ਗਨੀਵ ਕੌਰ ਨੂੰ ਵੱਡਾ ਝਟਕਾ ਲੱਗਾ ਹੈ। ਸੁਖਬੀਰ ਸਿੰਘ ਬਾਦਲ Bikram Singh Majithia ਦੇ ਕੇਸ ਦੇ ਮੁਤੱਲਕ ਕੋਈ ਵੀ ਗੱਲਬਾਤ ਕਰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਉਹ ਜਾਣਦੇ ਆ ਕਿ ਅਗਰ ਉਹ ਕੋਈ ਗੱਲਬਾਤ ਕਰਨਗੇ ਤੇ ਵਿਜੀਲੈਂਸ ਵਾਲੇ ਤੇ ਸੀਐਮ ਭਗਵੰਤ ਮਾਨ ਉਹਨਾਂ ਦੇ ਉੱਤੇ ਵੀ ਹੱਥ ਪਾ ਲੈਣਗੇ ਔਰ ਉਹਨਾਂ ਨੂੰ ਵੀ ਨਾਭਾ ਦੀ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਵੈ। ਇਸ ਲਈ ਇਹ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਵਾ ਬਿਕਰਮ ਸਿੰਘ ਮਜੀਠੀਆ ਦੇ ਵਕੀਲ, ਉਹਨਾਂ ਦੀ ਪਤਨੀ ਗਨੀਵ ਕੌਰ ਵੱਲੋਂ ਕੀਤੀਆਂ ਜਾ ਰਹੀਆਂ ਹੈਗੀਆਂ ਵਾ। ਵਿਜੀਲੈਂਸ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਗਨੀਵ ਕੌਰ ਜਿਹੜੇ ਹੈ ਤਾਵੁਨ ਨਹੀਂ ਕਰਨ ਡਏ ਹੈਗੇ, ਜਿਹੜੀ ਸੰਪਤੀ ਬਣਾਈ ਗਈ ਹੈ ਉਹਦੇ ਕਾਗਜ਼ਾਤ ਮੁਹੱਈਆ ਨਹੀਂ ਕਰਨ ਡਏ ਹੈਗੇ। ਗਨੀਵ ਕੌਰ ਨੇ ਉਹ ਕਾਗਜ਼ਾਤ ਮੁਹੱਈਆ ਕਰਨੇ ਤੋਂ ਇਨਕਾਰ ਕਰ ਦਿੱਤਾ ਹੈਗਾ ਵੈ। ਦੂਸਰੇ ਪਾਸੇ ਜਿਹੜੇ ਹੁਣ ਬੈਰਿੰਗ ਚੇਂਜ ਕਰਨੇ ਦੀ ਪਟੀਸ਼ਨ ਦਾਇਰ ਕੀਤੀ ਗਈ ਹੈ ਬਿਕਰਮ ਸਿੰਘ ਮਜੀਠੀਆ ਵੱਲੋਂ, ਉਹਦੀ ਹਜੇ ਸੁਣਵਾਈ ਹੋਣੀ ਹੈ। ਉਹ ਦੇਖੋ ਅਦਾਲਤ ਕਿਸ ਤਰ੍ਹਾਂ ਦਾ ਫੈਸਲਾ ਦਿੰਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਬੈਰਿੰਗ ਚੇਂਜ ਕੀਤੀ ਜਾਂਦੀ ਹੈ ਜਾਂ ਨਹੀਂ ਕੀਤੀ ਜਾਂਦੀ। ਦੂਸਰੇ ਪਾਸੇ ਜਿਹੜਾ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਸਾਬਕਾ ਮੁੱਖ ਮੰਤਰੀ, ਇਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ, ਉਸ ਦੇ ਉੱਤੇ ਵੀ ਫੈਸਲਾ ਜਿਹੜਾ ਵਾ ਉਹ ਅਦਾਲਤ ਦਾ ਜਿਹੜਾ ਵਾ ਉਹ ਜ਼ਰੂਰ ਮੰਨਿਆ ਜਾਏਗਾ। ਲੇਕਿਨ ਹਜੇ ਤੱਕ ਅਦਾਲਤ ਵੱਲੋਂ ਕੋਈ ਵੀ ਐਸਾ ਫੈਸਲਾ ਨਹੀਂ ਆਇਆ ਜਿਸ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਸਕੂਨ ਮਿਲੇ ਜਾਂ ਰਾਹਤ ਮਿਲੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।